ਇਹ ਆਪਣੀ ਤੇ ਆਪਣੇ ਪਰਵਾਹ ਦੀ ਜਾਨ ਬਚਾਉਣਾ ਚਾਹੁੰਦਾ ਤਾਂ ਕਾਡੀਆਂ ਛੱਡ ਕੇ ਚਲਾ ਜਾ ਗੱਲ ਮਜਾਕ ਤੇ ਨਾ ਲਈ ਗੋਲਡ ਗੋਲਡੀ ਬਰਾਡ ਮੈਂਬਰਸ ਆ ਫਾ ਤੇ ਪੁਲਿਸ ਨੇ ਛਾਕੜੇ ਧਾਰ ਤੇ ਜਨਤਾ ਜਨਰ ਸੋਰ ਦਾ ਮੁੰਡਾ ਫੜਿਆ ਇਸੇ ਇੱਕ ਉਹਦੇ ਵਿੱਚ ਤੇ ਨੀ ਇਨਵੋਲਵਮੈਂਟ ਹੈਗੀ ਅਗਰ ਹੈਗੀ ਤੇ ਪੂਰੀ ਤਫਸੀਲ ਹੋਣੀ ਚਾਹੀਦੀ ਹੈ ਪੁਲਿਸ ਕੋਈ ਮੰਗਰ ਨੇ ਸਾਨੂੰ ਇਜ਼ਾਬ ਦਵਾਇਆ ਜਾਏ ਤੇ ਜਿਨੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਕੱਲ ਨੂੰ ਸਾਡੀ ਜਾਨ ਨੂੰ ਕੀ ਕਹਿੰਦਾ ਖਤਰਾ ਆਇਆ ਤੇ ਫਿਰ ਇਹਨਾਂ ਨਾਲ ਰਿਲੇਸ਼ਨ ਇਹਦਾ ਨਿਕਲੇ ਸਾਈਕਲ ਪੜਿਆ ਹੈ ਹੈਂਡਰਾਈਟਿੰਗ ਜਿੱਥੋਂ ਸਾਨੂੰ ਵੀ ਸਮਝ ਆਈ ਹੈ ਹੈਂਡਰਾਈਟਿੰਗ ਮੈਚ ਹੋਈ ਹੈ ਕਪੜੇ ਮੈਚ ਹੋਈ ਹੈ ਬਾਈਕ ਮੈਚ ਹੋਈ ਹੈ ਜੋ ਸੀਰੀਅਸ ਆਫ ਵੱਲੋਂ ਵੀ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਵੀ ਸਭ ਕੁਝ ਉਹਨੇ ਆਪ ਵੀ ਬੋਲਿਆ ਹੈ ਪਰ ਹੁਣੇ ਤਾਂ ਪੁਲਿਸ ਕੋਲ ਜਾ ਕੇ ਤੁਸੀਂ ਪੁੱਛੋ ਉਹਨਾਂ ਜਿਹਨੂੰ ਸਾਨੂੰ ਚਿੱਠੀ ਦਿੱਤੀ ਕੋਈ ਤੇਨਾਂ ਨੂੰ ਕੋਈ ਧਮਕੀ ਭਰਿਆ ਲੈਟਰ ਸੀਗਾ ਕਿਸੇ ਨੇ ਜਿੱਦਾਂ ਕੋਈ ਰੰਜਿਸ਼ ਕੱਢਣੀ ਹੋਵੇ ਤੇ ਅਸੀਂ ਉਹਦੇ ਬਹਾਅ ਤੇ ਇਹਨਾਂ ਦੇ ਧਿਆਨ ਦਿੱਤੇ ਤੇ ਉਹ ਜਿਹੜਾ ਵਾ ਅੱਤ ਦਾ ਦਰਜ ਕੀਤਾ ਮੇਰਾ ਨਾਮ ਸੰਜੀਪ ਕੁਮਾਰ ਪਾਟਿਆ ਮੇਰੀ ਦੁਕਾਨ ਦਾ ਨਾਮ ਸ਼੍ਰੀ ਗੁਰੂ ਲਾਲ ਜਨਰਲ ਸਟੋਰ 17 1 2025 ਨੂੰ ਮੇਰੀ ਕਿਸੇ ਦੁਕਾਨ ਨੂੰ ਅੱਗ ਲਗਾ ਦਿੱਤੀ ਸੀ ਜਿਹੜੀ ਆ ਦੁਕਾਨ ਸੀ ਮੇਰੀ ਹੁਣ ਮੈਂ ਥੋੜਾ ਜਿਹਾ ਪੈਸਿਆਂ ਤੇ ਖੜਾ ਹੋਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੁਕਾਨ ਬਣਾਣੀ ਸ਼ੁਰੂ ਕੀਤੀ ਮੈਨੂੰ 15 ਚਾਰ ਨੂੰ ਇੱਕ ਲੈਟਰ ਆਈ ਏ ਜਿਹਦੇ ਵਿੱਚ ਲਿਖਿਆ ਹੈ ਜੇ ਆਪਣੀ ਤੇ ਆਪਣੇ ਪਰਿਵਾਰ ਦੀ ਜਾਨ ਬਚਾਉਣਾ ਚਾਹੁੰਦਾ ਤਾਂ ਕਾਡੀਆਂ ਛੱਡ ਕੇ ਚਲਾ ਜਾ ਗੱਲ ਮਜ਼ਾਕ ਤੇ ਨਾ ਲਈ 골ਡ 골ਡੀ ਬਣਾਉੜ ਮੈਂਬਰ ਸੁਖਾ ਤੇ ਪੁਲਿਸ ਨੂੰ ਮੈਂ ਲੈਟਰ ਦਿਖਾਈ ਤੇ ਪੁਲਿਸ ਨੇ ਛਕੜ ਦੇ ਧਾਰ ਤੇ ਜਨਤਾ ਜਨਰ ਸੋਰ ਦਾ ਮੁੰਡਾ ਫੜਿਆ 19 ਤਰੀਕ ਦਾ ਮੁੰਡਾ ਫੜਿਆ ਤੇ ਸਾਨੂੰ ਅਜੇ ਤੱਕ ਪੁਲਿਸ ਨੇ ਕੁਝ ਨਹੀਂ ਦੱਸਿਆ ਸੀਆਈਏ ਸੀਆਈਏ ਸਟਾਫ ਨੇ ਇਹ ਕੈਮਰੇ ਦੀ ਇਨਵੈਸਟੀਗੇਸ਼ਨ ਕਰਕੇ ਉਹ ਮੋਟਰ ਮੋਟਰਸਾਈਕਲ ਤੇ ਉਹਦਾ ਉਹਨੂੰ ਮੁੰਡੇ ਨੂੰ ਫੜਿਆ 19 ਤਰੀਕ ਦਾ ਫੜਿਆ ਹਜੇ ਤੱਕ ਸਾਨੂੰ ਪੁਲਿਸ ਨੇ ਪੱਸੀ ਕਰਨੀ ਕੀਤਾ ਕਿ ਕੀ ਕੁਝ ਹੈਗਾ ਕੀ ਕੀ ਕਾਰਵਾਈ ਕੀਤੀ ਪੱਲਾ ਮੈਨੂੰ ਇਨਸਾਫ ਨਹੀਂ ਮਿਲਦਿਆ ਬਾਕੀ ਇਹ ਤੁਹਾਡੀ ਮੈਨੂੰ ਪ੍ਰਸ਼ਾਸਨ ਨੂੰ ਇਹੀ ਹੈ ਪੜ ਕੇ ਸਭ ਤੋਂ ਸਜ਼ਾ ਦਿੱਤੀ ਜਾਏ ਮੇਰਾ ਰਜੀ ਕੁਮਾਰ ਗੁਰੂ ਲਾਲ ਜਨਸੋੜਾ ਮੈਂ ਵੱਡਾ ਪ੍ਰਭ ਹੋ ਰਿਹਾ ਹੈ। ਪ੍ਰਸ਼ਾਸਨ ਤੋਂ ਸਾਨੂੰ ਇਹ ਕੋਈ ਆਸ਼ਵਾਸਨ ਦਾ ਕੋ ਕੁਝ ਨਹੀਂ ਮਿਲਿਆ। ਅਸੀਂ ਉਮੀਦ ਕਰਦੇ ਹਾਂ ਕਿ ਇਸ ਇਹ ਸਟਾਫ ਨੇ ਜਿਹੜੇ ਵੀ ਹਾਦਸੇ ਬੰਦਾ ਫੜਿਆ ਉਹ ਸਪਸ਼ਟ ਕੀਤਾ ਜਾਵੇ ਕਿ ਕੋਈ ਕਾਰਵਾਈ ਕਿੱਥੇ ਤੱਕ ਕੀਤੀ ਗਈ ਹੈ ਤੇ ਜਿਹੜਾ ਬੰਦਾ ਸਪਸ਼ਟ ਹੋਇਆ ਉਹਨੂੰ ਪੰਦੀ ਕਾਰਵਾਈ ਚੰਗੀਆ ਧਰਾਵਾ ਲਾ ਕੇ ਸਜ਼ਾ ਦਿੱਤੀ ਜਾਏ ਤਾਂ ਕਿਹੜੇ ਗੈਗ ਨਾਲ ਸੰਬੰਧਿਤ ਹੈ। ਸਾਡੀ ਪਿਛਲੇ ਦਿਨੀ ਜਦੋਂ ਦੁਕਾਨ ਨੂੰ ਅੱਗ ਲੱਗੀ ਸੀ ਕਿਸੇ ਇਹ ਉਹਦੇ ਵਿੱਚ ਦੇ ਨੀ ਇਨਵੋਲਵਮੈਂਟ ਹੈਗੀ। ਅਗਰ ਹੈਗੀ ਤੇ ਪੂਰੀ ਤਫਸੀਲ ਹੋਣੀ ਚਾਹੀਦੀ ਹੈ ਪੁਲਿਸ ਕੋਈ ਮੰਗਰ ਨੇ ਸਾਨੂੰ ਇਨਸਾਬ ਦਵਾਇਆ ਜਾਏ ਤੇ ਜਿਨੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ ਕੱਲ ਨੂੰ ਸਾਡੀ ਜਾਨ ਨੂੰ ਕਿਹਦੇ ਖਤਰਾ ਆਇਆ ਤੇ ਫਿਰ ਇਹਨਾਂ ਨਾਲ ਰਿਲੇਸ਼ਨ ਇਹਦਾ ਨਿਕਲੇ ਉਹਦੇ ਨਾਲ ਇਹਦੀ ਬੰਦੀ ਕਾਰਵਾਈ ਕੀਤੀ ਹੈ ਕਿ ਤੇ ਇੰਟਰਨੈਸ਼ਨਲ ਗੈਂਗ ਦੇ ਨਾਲ ਬੰਦਾ ਸਬੰਧਤ ਨਹੀਂ ਕੋਈ ਕੋਈ ਗੰਨੇ ਨੰਨੇ ਕਹਿੰਿਆ ਕਿ ਐਸੀ ਛਾਣਬਿਣ ਕਰ ਰਹੇ ਆ ਬੰਦਾ ਫੜਿਆ ਹੋਇਆ ਬੰਦਾ ਫੜਿਆ ਹੋਇਆ ਅੱਜ ਤੱਕ ਪਹਿਲਾਂ ਤਾਂ ਸਾਡੇ ਤੇ ਘਰ ਡਰਨਾ ਹੀ ਹੋਇਆ ਹੋਇਆ ਹੁਣ ਇਸ ਟਾਈਮ ਅਸੀਂ ਬੱਚਿਆਂ ਨੂੰ ਵੀ ਸੇਫ ਨਹੀਂ ਸਮਝਦੇ ਇਸ ਟਾਈਮ ਬੱਚਾ ਨੇ ਸਕੂਲ ਵੀ ਜਾਣਾ ਬੱਚਾ ਨਿਊਟ੍ਰੀਸ਼ਨ ਵੀ ਜਾਣਾ ਹੁਣ ਅਸੀਂ ਇਹ ਤੋਂ ਬੱਚਿਆਂ ਦੀ ਸੇਫਟੀ ਰੱਖਾਂਗੇ ਅਸੀਂ ਆਪਣੀ ਰੱਖਾਂਗੇ ਮੈਂ ਵੀ ਦੁਕਾਨ ਤੇ ਆ ਰਹੀ ਆ ਮੈਂ ਵੀ ਕੱਲੀ ਆਣਾ ਚਾਹਣਾ ਮੈਂ ਕਿੱਦਾਂ ਕਰਾਂਗੀ ਜੇ ਸਾਨੂੰ ਇਦਾਂ ਦੀਆਂ ਸਿੱਟੀਆਂ ਮਿਲਣਗੀਆਂ ਪੁਲਿਸ ਦੀ ਕਾਰਵਾਈ ਇਹ ਤਾਂ ਪੁਲਿਸ ਨੂੰ ਜਾ ਕੇ ਪੁੱਛੋ ਨਾ ਤੁਸੀਂ ਪੁਲਿਸ ਕਿਹੜੀ ਕਾਰਵਾਈ ਕਰਦੀ ਵੀ ਹੈ ਪੁਲਿਸ ਦੇ ਅਨੁਸਾਰ ਅਨੁਸਾਰ ਕਿਹਾ ਕਿ ਉਹਨਾਂ ਨੇ ਮੋਟਰਸਾਈਕਲ ਪੜਿਆ ਹੈ ਹੈਂਡ ਰਾਈਟਿੰਗ ਜਿੱਥੋਂ ਸਾਨੂੰ ਵੀ ਸਮਝ ਆਈ ਹੈ ਹੈਂਡ ਰਾਈਟਿੰਗ ਮੈਚ ਹੋਈ ਹੈ ਕਪੜੇ ਮੈਚ ਹੋਏ ਹੈ ਬਾਈਕ ਮੈਚ ਹੋਈ ਹੈ ਜੋ ਸੀਰੀਅਸ ਸਟਾਫ ਵੱਲੋਂ ਵੀ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਵੀ ਸਭ ਕੁਝ ਉਹਨੇ ਆਪ ਵੀ ਬੋਲਿਆ ਹੈ ਪਰ ਹੁਣੇ ਤਾਂ ਪੁਲਿਸ ਕੋਲ ਜਾ ਕੇ ਸਾਡੀ ਤਾਂ ਮੰਗ ਆਈ ਹੈ ਵੀ ਸਾਡੇ ਸਾਹਮਣੇ ਆਏ ਉਹ ਸਾਡੇ ਉਹਨਾਂ ਦੇ ਨੂੰ ਸਾਨੂੰ ਇਨਸਾਫ ਮਿਲੇ ਤੇ ਜਿਨੇ ਗਲਤ ਕੰਮ ਕੀਤਾ ਉਹਨੂੰ ਪਤਾ ਲੱਗੇ ਕਿ ਅਸੀਂ ਅੱਗੇ ਵੀ ਬੜੇ ਕਰਜ਼ੇ ਥੱਲੇ ਆ ਗਈ ਹੋਈਆਂ ਕਿਉਂਕਿ ਸਾਨੂੰ ਅੱਗੇ ਵੀ ਕੁਝ ਵੀ ਨਹੀਂ ਮਿਲਿਆ ਕਿਉਂਕਿ ਅਸੀਂ ਸਾਡੇ ਅੱਗ ਲੱਗੀ ਐ 2 ਮਹੀਨੇ ਸਾਡੇ ਅੱਗ ਨੂੰ ਹੋ ਗਏ ਆ ਉਦੋਂ ਵੀ ਸਾਡੇ ਨਾਲ ਕੁਝ ਨਹੀਂ ਹੋਇਆ ਉਹ ਵੀ ਅੱਗ ਲਾਈ ਗਈ ਹੈ ਉਹ ਵੀ ਸਾਡਾ ਬੰਦਾ ਹਲੇ ਇੱਦਾਂ ਹੀ ਉਹ ਵੀ ਜਮਾਨੇ ਲੈ ਕੇ ਬਾਹਰ ਹੈ ਇਹ ਵੀ ਬੰਦੇ ਦੇ ਹੁਣ ਸਾਡੇ ਕੋਈ ਵੀ ਨਹੀਂ ਇਨਸਾਫ ਦਿੰਦਾ ਵੇ ਤੇ ਅਸੀਂ ਕੀ ਕਰਾਂਗੇ ਦੱਸ ਤਾਂ ਤੇ ਸਾਡਾ ਨਾ ਰਹਿਣ ਵਾਲੀ ਗੱਲ ਹੈ ਅਸੀਂ ਸੇਫ ਵੀ ਸਾਨੂੰ ਇਹ ਕੀ ਕਹਿੰਦੇ ਵੀ ਸ਼ਹਿਰੋਂ ਬਾਹਰ ਚੱਲੀ ਜਾਓ ਦੱਸੋ ਇਹ ਕਿੱਥੇ ਰਹੀ ਹੈ ਅੱਜ ਅਸੀਂ ਇੱਕ ਲੈਨਡਰ ਵਾਇਆ ਕੱਲ ਅਸੀਂ ਹੋਰ ਕੰਮ ਕਰਾਂਗੇ ਤੇ ਸਾਨੂੰ ਇੱਧਰ ਵੀ ਧਮਕੀਆਂ ਮਿਲਣਗੀਆਂ ਅਸੀਂ ਇਹ ਕੰਮ ਸ਼ਹਿਰ ਕਾਦੀਆਂ ਵਿੱਚ ਜਦੋਂ ਮੈਂ ਸੇਫ ਨਹੀਂ ਰਹਿਗੇ ਦਿਹਾੜੀਆਂ ਇੱਦਾਂ ਕਿੱਦਾਂ ਖਰਾਬ ਤੇ ਰਹੀਏ ਸਾਡੇ ਛੋਟੇ ਛੋਟੇ ਬੱਚੇ ਸ਼ਹਿਰ ਵਾਲਿਆਂ ਨੂੰ ਸਾਥ ਦੇਜੋ ਸਾਡਾ ਕਿ ਇਹ ਜਿਹੜਾ ਬੰਦਾ ਨੇ ਗਲਤੀ ਕੀਤੀ ਜਨਤਾ ਜਨਰਲ ਸੋਰ ਦੇ ਤੋਂ ਮੁੰਡੇ ਨੇ ਪੁਲਿਸ ਨੇ ਸੀਏ ਸਟਾਫ ਨੇ ਕਬੂਲ ਕੀਤਾ ਕਰਾਇਆ ਉਹਨੂੰ ਤੇ ਅਸੀਂ ਦੱਸੋ ਕਿੱਥੇ ਜਾਈਏ ਸਾਡੇ ਇੱਕ ਸ਼ਹਿਰ ਪ੍ਰਸ਼ਾਸਨ ਕੀ ਬੇਨਤੀ ਹੈ कि सज़ा तो सज़ा दी जाए और ये व्डिया धराव करके जमानत ना दी जाए तो उन्होंने सज़ा मिले गोबिंद बात भाई है कि हम सो रहे थे वो बंदा आया तो उसने छाती पे हाथ मारा छाती पे हाथ मारा तो हम तो पहला घबरा गए इतनी रात तक तो कौन आया है फिर वो फिर पर जो पर्ची दे हमको और बोल दे पर्ची अपने मालक को फड़ा देना हम नहीं फड़ा देंगे जी तो वो पर्ची दे के बाहर निकल गया वो बंदा मुंह बांधे तो सारो बिना पहचान का बंदा मोटरसाइकिल से आया है था था था। ये ना हम, हमने देखा क्या मोना था क्या सरदार था तो मुंह बांधे तो, तो पूरा था हमें क्या पता गए पगड़ी बांधने का मोना है ਇਹਦਾ ਬਸ ਮੋਟਰਸਾਈਕਲ ਸੇ ਰਿਆ ਆਇਆ ਹੈ ਮੋਟਰਸਾਈਕਲ ਸੇ ਆ ਕੇ ਪਰਚੀ ਦੇ ਕੇ ਚਲਾ ਗਿਆ ਬੋਲਦਾ ਆਪਣੇ ਮਾਲ ਖੁਦ ਦੇ ਦੇਣਾ ਹਮੇ ਦੇ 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 ਦੇਗੇ ਜੀ ਤਾਂ ਹਮ ਪਰੇਸ਼ਾਨ ਨਾ ਉਠੇ ਆ ਬਾਈ ਹਮ ਦੇ ਕੇ ਹਮ ਚਲਾ ਗਿਆ ਮੈਂ ਸਵਾ ਮਾਲ ਆ ਕੇ ਆਇਆ ਬਾਬਾ ਹਮ ਆਪਣੇ ਪਾਜੀ ਇਹਨਾਂ ਕੋ ਦੇ ਦਿਆ ਇਹਨਾਂ ਇੱਕ ਦੁਕਾਨ ਰਜੀਵ ਭੱਟੀਏ ਦੀ ਦੁਕਾਨ ਹੈ ਤੇ ਉਹ ਪਹਿਲਾਂ ਉਹਨੂੰ ਕਿਸੇ ਨੇ ਅੱਗ ਲਾ ਕੇ ਸਾੜਤਾ ਸੀ ਉਹਦਾ ਵੀ ਅਸੀਂ ਪਰਚਾ ਦਰਜ ਕਰਕੇ ਤੇ ਉਹਦਾ ਵੀ ਬੰਦਾ ਫੜ ਲਿਆ ਸੀ ਤੇ ਹੁਣ ਉਹ ਦੁਕਾਨ ਜਿਹੜੀ ਉਹ ਦੁਬਾਰਾ ਬਣਾ ਲਈ ਸੀ ਤੇ ਉੱਥੇ ਉਹਨਾਂ ਦਾ ਭਈਆ ਗੋਬਿੰਦ ਸਿੱਤਾ ਪਿਆ ਸੀ ਤੇ ਕੋਈ ਮੋਟਰਸਾਈਕਲ ਦੇ ਉੱਤੇ ਅਨਨੋਨ ਬੰਦਾ ਆਇਆ ਤੇ ਆ ਕੇ ਤੇ ਉਹਨਾਂ ਦੇ ਭਈਏ ਨੂੰ ਠਾ ਕੇ ਤੇ ਜਿੱਦਾਂ ਮਤਲਬ ਉਹਨੂੰ ਰੋਕ ਕੇ ਤੇ ਕਪੜਾ ਕੇ ਤੇ ਉਹਨੂੰ ਕੋਈ ਚਿੱਠੀ ਫੜਾ ਗਿਆ ਵੀ ਆ ਲੈ ਆਪਣੇ ਮਾਲਕਾਂ ਦੇ ਉਹਨਾਂ ਨੇ ਜਦੋਂ ਸਾਨੂੰ ਚਿੱਠੀ ਦਿੱਤੀ ਉਹਨਤੇ ਨਾਲ ਕੋਈ ਧਮਕੀ ਭਰਿਆ ਲੈਟਰ ਸੀਗਾ ਕਿਸੇ ਨੇ ਜਿੱਦਾਂ ਕੋਈ ਰੰਜਿਸ਼ ਕੱਢਣੀ ਹੋਵੇ ਤੇ ਅਸੀਂ ਉਹਦੇ ਬਿਹਾਫ ਤੇ ਇਹਨਾਂ ਦੇ ਬਿਆਨ ਲਿਖ ਕੇ ਤੇ ਉਹ ਜਿਹੜਾ ਵਾ ਪਰਚਾ ਦਰਜ ਕੀਤਾ ਪਰਚਾ ਦਰਜ ਕਰਨ ਤੋਂ ਬਾਅਦ ਨਾਲ ਹੀ ਅਸਾਂ ਜਿਹੜਾ ਫੌਰੀ ਮੈਂ ਸੀਆਈਏ ਸਟਾਫ ਦੀ ਟੀਮ ਲੈ ਕੇ ਤੇ ਕਾਫੀ ਸੀਸੀਟੀਵੀ ਕੈਮਰੇ ਜਿਹੜੇ ਆਣ-ਗਵਾਨ ਦੇ ਚੈੱਕ ਕੀਤੇ ਜਦੋਂ ਕੈਮਰੇ ਚੈੱਕ ਕੀਤੇ ਤੇ ਕਾਫੀ ਕਲੂ ਲੱਗੇ ਮੇਰੇ ਹੱਥੀਂ ਕਲੀਆਂ ਦੇ ਆਧਾਰ ਤੇ ਜਿਹੜਾ ਵਾ ਉਹ ਅਸੀਂ ਇੱਕ ਰੋਹਿਤ ਉਹ ਹੈ ਤਨਾਦ ਆ ਜਿਹੜਾ ਵਾ ਲੜਕੇ ਨੂੰ ਪੜਿਆ ਤੇ ਉਹਦੀ ਆਪਾਂ ਹੈਂਡਰਾਈਟਿੰਗ ਵੀ ਜਿਹੜੀ ਚਿੱਠੀਰੀ ਹੈ ਉਹਨੂੰ ਮਾਨਯੋਗ ਅਦਾਲਤ ਤੋਂ ਪਰਮਿਸ਼ਨ ਲੈ ਕੇ ਤੇ ਉਹਦੀ ਉਹਦੀ ਵੀ ਆਪਾਂ ਆਇਡੈਂਟੀਫਾਈਕੇਸ਼ਨ ਕਰਵਾਵਾਂਗੇ ਤੇ ਬਾਕੀ ਇਹ ਹੈ ਕਿ ਇਹ ਮੁਰਜ਼ਮ ਸੀਗਾ ਇਹਨੂੰ ਅਸੀਂ ਪੜ ਕੇ ਤੇ ਜਿਹੜਾ ਵਾ ਉਹ ਮਾਨਯੋਗ ਅਦਾਲਤ ਦੇ ਇਨਾਂ ਨੇ ਕੋਈ ਸਾਹਮਣੀ ਇਹਨਾਂ ਦੀ ਵੀ ਦੁਕਾਨ ਹੈ ਰਜੀਪਾਟੀਆਂ ਦੀ ਦੁਕਾਨ ਦੇ ਸਾਹਮਣੇ ਜਰਨਲ ਕਰਿਆਣਾ ਸਟੋਰ ਇਹ ਨਾ ਵੀ ਆਪਣਾ ਸਟੋਰ ਹੈ ਤੇ ਇਹ ਤਿੰਨੇ ਦੋ ਤਿੰਨੇ ਸਾਰੇ ਆਪਣਾ ਪਰਿਵਾਰ ਉੱਥੇ ਕੰਮ ਕਰਦੇ ਆ ਦੁਕਾਨ ਤੇ ਕਿਸੇ ਕੋਈ ਲੋਕੀ ਲੈਟਰ ਨਹੀਂ ਦੇ ਸਕਦੇ ਲੋਕਾਂ ਤੋਂ ਦੇ ਇਹ ਨਾ ਲੋਕਾਂ ਕੀ ਸੀ ਇਹ ਨਾ ਕਿਸੇ ਨੂੰ ਜਿਹੜਾ ਵਾ ਇਸ ਕੰਮ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਜਿਹੜਾ ਵੀ ਹੋਏਗਾ ਉਹ ਸਖਤ ਤੋਂ ਸਖਤ ਸਜ਼ਾ ਬਾਵਾਂ